ਜਿੱਦਾਂ ਕਿ ਅਸੀਂ ਇੱਥੇ ਪੰਪ ਦੇ ਕੋਲ ਬੈਠੇ ਸੀ ਤੇ ਸੜਕ ਵੱਲ ਹੀ ਦੇਖਣ ਰਹੇ ਸੀ, ਅਚਾਨਕ ਹੀ ਟਰਾਲੀ ਜਿਹੜੀ ਗੰਨੇ ਵਾਲੀ ਹੌਲੀ ਹੌਲੀ ਜਾ ਰਹੀ ਸੀ ਤੇ ਪਿੱਛੋਂ ਆ ਕੇ ਇਹਨਾਂ ਨੇ ਮੇਰੇ ਹਿਸਾਬ ਨਾਲ ਸੌ ਦੀ ਸਪੀਡ ਤੇ ਹੋਣੀ ਗੱਡੀ ਜਿਹੜੀ ਪਿੱਛੇ ਆ ਕੇ ਵੱਜੀ। ਰਫ਼ਤਾਰ ਤੇਜ਼ ਸੀ, ਉਹ ਸੌ ਦੇ ਲਾਗੇ ਸੀ।
ਠੀਕ ਉਹਦੀ
ਜਾਂ ਡਰਾਈਵਰ ਦੀ ਕੁਝ ਗਲਤੀ ਹੋ ਸਕਦੀ ਹੈ, ਇਹ ਕਹਿ ਸਕਦੇ ਆਪਾਂ। ਦੋ ਲੇਡੀ ਸੀ ਤੇ ਤਿੰਨ ਜੈਂਟਸ।
ਹਾਂਜੀ।
ਲੇਡੀਜ਼ ਦੀ ਇੱਕ ਦੀ ਲ- ਲੱਤ ਫ੍ਰੈਕਚਰ ਹੋਈ ਹੈ ਤੇ ਇੱਕ ਜਿਹੜਾ ਲੜਕਾ ਅੱਗੇ ਬੈਠਾ ਸੀ ਫਰੰਟ ਤੇ, ਉਹ ਮੇਰੇ ਹਿਸਾਬ ਨਾਲ ਉਹਦੇ ਸੀਰੀਅਸ ਹੈ ਜ਼ਿਆਦਾ, ਉਹਦੇ ਬਚਣ ਦੇ।
ਹਾਂਜੀ, ਉਹ ਡਰਾਈਵਰ ਦੇ ਨਾਲ ਬੈਠ, ਡਰਾਈਵਰ ਵੀ ਠੀਕ ਸੀਗਾ।
ਡਰਾਈਵਰ ਡਰਾਈਵਰ ਠੀਕ ਹੀ, ਡਰਾਈਵਰ ਠੀਕ ਹੀ। ਹਾਂਜੀ, ਪਿੱਛੇ ਲੇਡੀਜ਼ ਦੇ ਸੱਟਾਂ ਲੱਗੀਆਂ, ਇੱਕ ਜਿਹੜਾ ਜੈਂਟਸ ਬੈਠਾ ਸੀ ਹੋਰ ਪਿੱਛੇ, ਉਹਦੇ ਵੀ ਸੱਟਾਂ ਬਹੁਤ ਜ਼ਿਆਦਾ।
ਠੀਕ ਹੈ।
ਦੋ ਬੰਦਿਆਂ ਦੀ ਹਾਲਤ ਆਪਾਂ ਨਾਜ਼ੁਕ ਦੱਸ ਸਕਦੇ ਹਾਂ, ਇੱਕ ਲੇਡੀਜ਼ ਇੱਕ।
ਸੋ
ਇਹ ਟਰਾਲੀ ਆ ਰਹੀ ਸੀ ਤੇ ਉਹ ਗੱਡੀ ਪਿੱਛੇ ਵੱਜੀ ਟਰਾਲੀ ਦੇ। ਤੇ ਅੰਦਰ ਹੀ ਜਦੋਂ ਸਾਨੂੰ ਖੜਾ ਕੇ ਆਏ, ਫਿਰ ਦੌੜ ਕੇ ਆਏ ਆ, ਵੇਖਿਆ ਗੱਡੀ ਪੂਰੀ ਥੱਲੇ ਵੜੀ ਹੋਈ ਸੀ।
ਠੀਕ ਹੈ।
ਇੱਕ ਪੰਦਰਾਂ ਸੋਲਾਂ ਸਾਲ ਦਾ ਮੁੰਡਾ ਬਹੁਤ ਜ਼ਿਆਦਾ ਗੰਭੀਰ, ਜਿਹਨੂੰ ਨਾਜ਼ੁਕ ਹਾਲਤ ਆ ਉਹਨਾਂ ਦੀ, ਬਹੁਤ ਜ਼ਿਆਦਾ।
ਉਹਦੀ ਕ੍ਰਿਟੀਕਲ ਕੰਡੀਸ਼ਨ ਹੈ। ਬਾਕੀਆਂ ਤੇ ਵੀ ਸੱਟਾਂ ਲੱਗੀਆਂ?
ਬਾਖਾਂ ਜੀ, ਦੋ ਲੇਡੀਜ਼ ਸੀ ਤੇ ਚਾਰ ਜੈਂਟ ਸੀ।
ਹਾਂਜੀ।
ਮੈਂ ਬਸ ਆ ਵੇਖੋ, ਸ਼ੀਸ਼ੇ ਹੱਥਾਂ 'ਚ ਲੱਗੇ ਆ, ਬਾਰੀ ਭੰਨੀ ਰਾੜਾਂ ਨਾਲ, ਫਿਰ ਉਹਨਾਂ ਨੂੰ ਕੱਢਿਆ।
ਹਾਂਜੀ। ਅੱਛਾ, ਰਾਣਾ।
ਕੋਈ ਰਫਤਾਰ ਦਾ ਤਾਂ ਮੈਂ ਕਹਿ ਨਹੀਂ ਸਕਦਾ ਕਿ ਉਹ ਮੌਕੇ ਤੇ ਮੌਜੂਦ ਨਹੀਂ, ਪਰ ਟ੍ਰੈਫਿਕ ਦਾ ਜ਼ਰੂਰ ਕਹਿ ਸਕਦੇ ਕਿ ਜ਼ਿਆਦਾ ਹੋਣ ਕਾਰਨ ਹਾਦਸਾ, ਕਿਉਂਕਿ ਪਹਿਲਾਂ ਵੀ ਇੱਥੇ ਤੁਹਾਨੂੰ ਦੇਖਿਆ ਤੁਸੀਂ, ਥੋੜ੍ਹੇ ਦਿਨ ਪਹਿਲਾਂ ਟਰੱਕ ਦਾ ਵੀ ਹੋਇਆ ਹਾਦਸਾ, ਉਹਦੇ ਕਰਕੇ।
ਹਾਂਜੀ। ਟਰੱਕ।
ਨਾ ਇੱਕ ਗੰਨਿਆਂ ਵਾਲੀ ਟਰਾਲੀ ਸੀ, ਉਹਦੇ ਵਿੱਚ ਇੱਕ ਅਰਟਿਗਾ ਗੱਡੀ ਸੀਗੀ ਤੇ ਉਹ ਇੱਧਰੋਂ ਆ ਰਹੀ ਸੀ ਮੁਕੇਰੀਆਂ ਸਾਈਡ ਤੋਂ, ਤੇ ਜਿਹੜੀ ਟਰਾਲੀ ਉਹ ਵੀ ਇੱਧਰ ਨੂੰ ਗੁਰਦਾਸਪੁਰ ਨੂੰ ਜਾ ਰਹੀ, ਸ਼ਾਇਦ ਪਨਿਆੜ ਜਾ ਰਹੀ ਸੀ, ਤੇ ਉਹਦੇ ਮਗਰਲੇ ਪਾਸੇ ਹਿੱਟ ਹੋਈ ਹੈ ਗੱਡੀ, ਮ- ਟਰਾਲੀ ਦੇ ਮਗਰਲੇ ਪਾਸੇ ਵੱਜੀ ਹੈ।
ਹਾਂਜੀ।
ਉਹਦੇ ਵਿੱਚ ਟੋਟਲ ਛੇ ਸਵਾਰੀਆਂ ਸੀ, ਜਿਹਨਾਂ ਵਿੱਚ ਦੋ ਲੇਡੀ ਸੀ, ਚਾਰ ਜੈਂਟ ਸੀਗੇ, ਤੇ ਜਿਹੜੇ ਇੰਜਰਡ ਹੋਏ ਨੇ ਉਹਨਾਂ ਨੂੰ ਇੱਥੋਂ ਆਪਾਂ ਆਪਣੀ ਗੱਡੀ ਜਿਹੜੀ ਸਾਡੀ ਐਸਐਸਐਫ ਦੀ ਹੈ, ਉਹਦੇ ਵਿੱਚ ਸਵਾਰੀ ਦਾ ਪ੍ਰਬੰਧ ਕਰਕੇ ਤਾਂ ਉਹਨੂੰ ਮੁਕੇਰੀਆਂ ਹਸਪੀਟਲ ਭੇਜਿਆ। ਜਿਹੜਾ ਜਾ ਕੇ ਅਸੀਂ ਮੁਕੇਰੀਆਂ ਚੱਲੇ, ਜਾ ਕੇ ਦੇਖਦੇ ਹਾਂ।